4 ਬੱਚਿਆਂ ਦੀ ਮਾਂ ਪ੍ਰੇਮੀ ਨਾਲ ਹੋਈ ਫਰਾਰ, 60,000 ਰੁਪਏ ਤੇ ਚਾਰੇ ਬੱਚੇ ਵੀ ਲੈ ਗਈ ਨਾਲ। ਫਿਰ ਤਾਜ ਮਹਿਲ ਜਾ ਕੇ ਬਣਾਈ Reel ਤੇ ਪਤੀ ਨੂੰ ਕੀਤੀ Send. ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦਾ ਇੱਕ ਮਾਮਲਾ ਤਾਂ ਤੁਹਾਨੂੰ ਯਾਦ ਹੀ ਹੋਵੇਗਾ, ਜਿੱਥੇ ਸੱਸ ਆਪਣੇ ਹੋਣ ਵਾਲੇ ਜਵਾਈ ਦੇ ਨਾਲ ਭੱਜ ਗਈ ਸੀ। ਉੱਥੇ ਹੀ ਹੁਣ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਤੋਂ ਇੱਕ ਹੋਰ ਮਾਮਲਾ ਸਾਹਮਣੇ ਆਇਆ। ਹਜੇ ਪਹਿਲਾਂ ਵਾਲੇ ਮਾਮਲੇ ਦਾ ਹੀ ਨਿਪਟਾਰਾ ਨਹੀਂ ਹੋਇਆ ਕਿ ਇੱਕ ਨਵਾਂ ਮਾਮਲਾ ਸਾਹਮਣੇ ਆ ਗਿਆ, ਜਿੱਥੇ ਇੱਕ ਔਰਤ ਆਪਣੇ ਪ੍ਰੇਮੀ ਦੇ ਨਾਲ ਆਪਣੇ ਬੱਚਿਆਂ ਸਮੇਤ ਭੱਜ ਗਈ, ਫਿਰ ਆਗਰਾ ਗਈ ਤੇ ਤਾਜ ਮਹਿਲ ਦੇ ਵਿੱਚ ਆਪਣੇ ਪ੍ਰੇਮੀ ਦੇ ਨਾਲ Reel ਬਣਾਈ ਅਤੇ ਫਿਰ ਆਪਣੇ ਪਤੀ ਨੂੰ WhatsApp ਤੇ ਭੇਜ ਦਿੱਤੀ। 4 ਬੱਚਿਆਂ ਦੀ ਮਾਂ ਪ੍ਰੇਮੀ ਨਾਲ ਹੋਈ ਫਰਾਰ। ਦਰਅਸਲ ਇੱਕ ਮਜ਼ਦੂਰ ਆਪਣੀ ਪਤਨੀ ਅਤੇ 4 ਬੱਚਿਆਂ ਦੇ ਨਾਲ ਰਹਿ ਰਿਹਾ ਸੀ। ਪਿਛਲੇ ਮੰਗਲਵਾਰ ਨੌਜਵਾਨ ਆਪਣੀ ਪਤਨੀ ਅਤੇ ਬੱਚਿਆਂ ਨੂੰ ਘਰ ਛੱਡ ਕੇ ਆਪਣੀ ਮਾਂ ਦੇ ਨਾਲ ਇੱਕ ਰਿਸ਼ਤੇਦਾਰ ਦੇ ਵਿਆਹ ਦੇ ਵਿੱਚ ਗਿਆ ਸੀ। ਜਦੋਂ ਉਹ ਬੁੱਧਵਾਰ ਨੂੰ ਘਰ ਵਾਪਸ ਆਇਆ ਤਾਂ ਉਸਨੇ ਘਰ ਨੂੰ ਤਾਲਾ ਲੱਗਿਆ ਦੇਖਿਆ। ਇਸ ਦੌਰਾਨ ਜਦੋਂ ਉਸਨੇ ਗੁਆਂਢੀਆਂ ਤੋਂ ਪੁੱਛਗਿੱਛ ਕੀਤੀ ਤਾਂ ਔਰਤ ਘਰ ਦੀਆਂ ਚਾਬੀਆਂ ਆਪਣੇ ਗੁਆਂਢੀਆਂ ਨੂੰ ਦੇ ਕੇ ਚਲੀ ਗਈ ਸੀ। ਮਾਂ ਪੁੱਤ ਨੇ ਔਰਤ ਅਤੇ ਬੱਚਿਆਂ ਦੀ ਬਹੁਤ ਭਾਲ ਕੀਤੀ, ਪਰ ਉਹ ਕਿਤੇ ਵੀ ਨਹੀਂ ਮਿਲੇ। ਇਸ ਤੋਂ ਬਾਅਦ ਔਰਤ ਦੇ ਪਤੀ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਔਰਤ ਅਤੇ ਬੱਚਿਆਂ ਦੀ ਭਾਲ ਸ਼ੁਰੂ ਕੀਤੀ, ਪਰ ਕਿਤੇ ਵੀ ਕੋਈ ਖਬਰ ਨਹੀਂ ਮਿਲੀ। ਤਾਜ ਮਹਿਲ ਪਹੁੰਚ ਭੇਜੀ ਪਤੀ ਨੂੰ ਵੀਡੀਓ। ਸ਼ੁੱਕਰਵਾਰ ਨੂੰ ਅਚਾਨਕ ਪਤੀ ਦੇ ਮੋਬਾਈਲ ਤੇ ਇੱਕ ਵੀਡੀਓ ਆਇਆ। ਉਸਨੇ ਦੇਖਿਆ ਕਿ ਉਸ ਦੀ ਪਤਨੀ ਅਤੇ ਉਸ ਦਾ ਪ੍ਰੇਮੀ ਆਗਰਾ ਦੇ ਤਾਜ ਮਹਿਲ ਦੇ ਸਾਹਮਣੇ ਵੀਡੀਓ ਸ਼ੂਟ ਕਰ ਰਹੇ ਹਨ, ਜਿਸ ਦੇ ਬੈਕਗ੍ਰਾਉਂਡ ਦੇ ਵਿੱਚ ਬੱਚਿਆਂ ਦੀਆਂ ਆਵਾਜ਼ਾਂ ਵੀ ਆ ਰਹੀਆਂ ਹਨ। ਫਿਰ ਪਤੀ ਨੇ ਪਰਿਵਾਰ ਨੂੰ ਵੀਡੀਓ ਦਿਖਾਇਆ ਅਤੇ ਤੁਰੰਤ ਆਪਣੀ ਮਾਂ ਦੇ ਨਾਲ ਪੁਲਿਸ ਸਟੇਸ਼ਨ ਪਹੁੰਚ ਗਿਆ ਅਤੇ ਸ਼ਿਕਾਇਤ ਦਰਜ ਕਰਵਾਈ। ਪਤੀ ਨੇ ਸ਼ਿਕਾਇਤ ਦਰਜ ਕਰਵਾਈ ਕਿ ਉਸ ਦੀ ਪਤਨੀ ਆਪਣੇ ਬੱਚਿਆਂ ਸਮੇਤ ਪ੍ਰੇਮੀ ਦੇ ਨਾਲ 60,000 ਰੁਪਏ ਅਤੇ ਗਹਿਣੇ ਲੈ ਕੇ ਭੱਜ ਗਈ ਹੈ। ਪੀੜਤ ਦੇ ਵੱਲੋਂ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਹੁਣ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਜਿੱਥੇ ਪਹਿਲਾਂ ਅਲੀਗੜ੍ਹ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਸੱਸ ਆਪਣੇ ਹੋਣ ਵਾਲੇ ਜਵਾਈ ਦੇ ਨਾਲ ਭੱਜ ਗਈ, ਉੱਥੇ ਹੀ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ 4 ਬੱਚਿਆਂ ਦੀ ਮਾਂ ਆਪਣੇ ਜਵਾਕਾਂ ਦੇ ਸਮੇਤ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਪਤੀ ਨੂੰ ਕੋਈ ਖਬਰ ਨਹੀਂ ਸੀ, ਪਰ ਫਿਰ ਅਚਾਨਕ ਤਾਜ ਮਹਿਲ ਪਹੁੰਚ ਕੇ ਇੱਕ ਵੀਡੀਓ ਬਣਾਈ ਤੇ ਫਿਰ ਆਪਣੇ ਪਤੀ ਨੂੰ WhatsApp ਤੇ ਭੇਜ ਦਿੱਤੀ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ Dainik Savera TV।